ਵਾਹਿਗੁਰੂ ਸਾਹਿਬ ਜੀਓ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਗੁਰ ਸ਼ਬਦੀ ਚਰਨਾਂ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਵਸ ਹੈ। ਆਓ ਕੁਝ ਸਮੇਂ ਮੁਤਾਬਕ ਵਿਚਾਰਾਂ ਸਾਂਝੀਆਂ ਕਰਨ ਦਾ ਯਤਨ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਜੀ ਦੇ ਸਤਿਕਾਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਦੇ ਵਿੱਚ ਅਤੇ ਜੋਤੀ ਜੋਤ ਸਮਾਏ ਪੰਦਰਾਂ ਸੌ ਉਨਤਾਲੀ ਦੇ ਵਿੱਚ। ਲਗਭਗ ਸਤਿਗੁਰੂ ਦੀ ਜਿਹੜੀ ਸਰੀਰਕ ਉਮਰ ਹੈ, ਗੁਰੂ ਨਾਨਕ ਤਾਂ ਅੱਜ ਵੀ ਸਾਡੇ ਨਾਲ ਹਨ, ਜਿਹੜੀ ਸਤਿਗੁਰੂ ਦੀ ਸਰੀਰਕ ਉਮਰ ਹੈ ਤਕਰੀਬਨ ਸੱਤਰ ਸਾਲ ਤੇ ਪੰਜ ਮਹੀਨੇ ਹੈ।
ਸਤਿਗੁਰੂ ਮਹਾਰਾਜ ਦੁਨੀਆ ਦੇ ਐਸੇ ਪੈਗੰਬਰ ਹੋਏ ਆ ਜਿਨ੍ਹਾਂ ਦੀ ਵਿਚਾਰਧਾਰਾ ਨੂੰ ਹਰੇਕ ਧਰਮ ਦੇ ਲੋਕਾਂ ਨੇ ਸਮਝਿਆ ਅਤੇ ਉਸ ਨੂੰ ਅਪਣਾਇਆ, ਔਰ ਜੋ ਸੱਚ ਸੀ ਸੱਚ ਦੁਨੀਆ ਦੇ ਸਾਹਮਣੇ ਲਿਆਂਦਾ। ਔਰ ਇੱਕ ਹੋਰ ਬੇਨਤੀ ਮੈਂ ਇਸ ਆਰੰਭ ਦੇ ਵਿੱਚ ਕਰ ਰਿਹਾ, ਇਹ ਨਹੀਂ ਕਿ ਗੁਰੂ ਨਾਨਕ ਨੇ ਦਾਅਵਾ ਕੀਤਾ ਵੀ ਜਿੱਦਣ ਮੇਰਾ ਪ੍ਰਕਾਸ਼ ਹੋਇਆ, ਜਿੱਦਣ ਮੈਂ ਪ੍ਰਚਾਰ ਕੀਤਾ, ਉਦਣ ਹੀ ਸੱਚ ਆਇਆ ਸੀ। ਸੱਚ ਤਾਂ ਪਹਿਲਾਂ ਵੀ ਸੀ। ਗਿਆਰ੍ਹਵੀਂ ਸਦੀ ਦੇ ਵਿੱਚ ਸਭ ਤੋਂ ਪੁਰਾਤਨ ਭਗਤ ਜੈਦੇਵ ਜੀ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਲਗਭਗ ਗਿਆਰਾਂ ਸੌ ਸਨ ਦੇ ਵਿੱਚ ਉਹਨਾਂ ਦਾ ਜਨਮ ਮੰਨਿਆ ਗਿਆ ਤੇ ਗਿਆਰਾਂ ਸੌ ਤਿਹੱਤਰ ਦੇ ਵਿੱਚ ਬਾਬਾ ਫਰੀਦ ਸਾਹਿਬ ਜੀ ਦਾ ਹੈ। ਮਤਲਬ ਸੱਚ ਤਾਂ ਪਹਿਲਾਂ ਵੀ ਸੀ, ਪਰ ਉਹਨੂੰ ਪ੍ਰਗਟ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ। ਔਰ ਕਿਹਾ, ਕਹਿੰਦੇ ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਕਈ ਵੇਲੇ ਹੁੰਦਾ ਨਾ ਸਮਾਂ ਨਿਕਲ ਜਾਂਦਾ, ਆਪਾਂ ਕਹਿੰਦੇ ਮੈਂ ਬੋਲਣਾ ਸੀ, ਮੈਂ ਕਹਿਣਾ ਸੀ, ਸੱਚ ਕਹਿਣਾ ਸੀ, ਪਰ ਉਹ ਸਮੇਂ ਦੇ ਵਿੱਚ ਆਖਿਆ ਔਰ ਉਹਨਾਂ ਦੇ ਜੋ ਗਲਤ ਸੀ ਗਲਤ ਨੂੰ ਗਲਤ ਕਿਹਾ। ਜੇ ਹੁਣ ਸਤਿਗੁਰੂ ਮਹਾਰਾਜ ਦੇ ਸਾਹਮਣੇ ਉਸ ਸਮੇਂ ਸਾਧ ਸੰਗਤ ਜੀ ਕੀ ਹੋ ਰਿਹਾ ਸੀ? ਤਿੰਨ ਧਰਮ ਸਨ, ਤਿੰਨਾਂ ਧਰਮਾਂ ਦੇ ਤਿੰਨ ਆਗੂ ਸਨ। ਇੱਕ ਕਾਜੀ ਸੀ, ਇੱਕ ਬ੍ਰਾਹਮਣ ਸੀ ਤੇ ਇੱਕ ਜੋਗੀ ਸੀ। ਸਭ ਕਹਿੰਦੇ ਕਰਦੇ ਕੀ ਸਨ? ਕਾਦੀ ਕੂੜ ਬੋਲ ਮਲ ਖਾਏ। ਜਿਹੜੇ ਕਾਜੀ ਸਨ ਧਾਰਮਿਕ ਤੌਰ ਤੇ ਉਹ ਰਿਸ਼ਵਤ ਲੈ ਕੇ ਫੈਸਲੇ ਕਰਦੇ ਸਨ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਆ ਕਿੰਨਾ ਜ਼ੁਲਮ ਹੋਇਆ ਆਪਣੇ ਸਾਹਮਣੇ ਹੀ ਹੈ। ਚਾਹੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਇਹ ਫਤਵੇ ਕੌਣ ਦਿੰਦਾ ਸੀ? ਕਾਜੀ ਸੀ। ਸਭ ਕਹਿੰਦੇ ਕਾਦੀ ਕੂੜ ਬੋਲ ਮਲ ਖਾਏ। ਤੇ ਦੂਸਰਾ ਸੀ ਬ੍ਰਾਹਮਣ। ਬ੍ਰਾਹਮਣ ਨਾਵੈ ਜੀਆਂ ਘਾਏ। ਬ੍ਰਾਹਮਣ ਲੋਕਾਂ ਦਾ ਸ਼ੋਸ਼ਣ ਕਰਦਾ ਸੀ, ਅੱਜ ਵੀ ਕਰ ਰਿਹਾ, ਜਿਹਦੀ ਲਪੇਟ ਦੇ ਵਿੱਚ ਸਿੱਖ ਵੀ ਆਏ ਹੋਏ ਆ। ਜਿਹੜਾ ਬ੍ਰਾਹਮਣ ਆ ਨਾ, ਜਨਮ ਤੋਂ ਲੈ ਕੇ ਜਨਮ ਪੱਤਰੀ ਬਣ ਗਈ ਵੀ ਮੇਰੇ ਮੁਤਾਬਕ ਸਾਰੇ ਕਰਮ ਕਰਨੇ ਆ। ਚਲੋ ਬੰਦਾ ਮਰ ਗਿਆ ਤਾਂ ਕੰਮ ਛੁੱਟਿਆ ਨਹੀਂ, ਮਰਨ ਤੋਂ ਬਾਅਦ ਵੀ ਚੱਲ ਰਿਹਾ। ਕਿੰਨਾ ਸ਼ੋਸ਼ਣ ਕਰਦਾ ਸੀ। ਬ੍ਰਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ।
ਹੁੰਦਾ ਕੀ ਸੀ? ਸਤਿਗੁਰੂ ਕਹਿੰਦੇ, ਮਾਣਸ ਖਾਣੇ ਕਰੇ ਨਿਵਾਜ, ਛੁਰੀ ਬਗਾਨ ਤਿੰਨ ਗਲ ਤਾਗ। ਜਿਹੜੇ ਲੋਕਾਂ ਦਾ ਲਹੂ ਪੀਂਦੇ ਸੀ ਨਾ, ਉਹ ਫਿਰ ਪੰਜ ਵਕਤ ਨਮਾਜ਼ ਪੜ੍ਹਦੇ ਸੀ। ਤੇ ਜਿਹੜੇ ਲੋਕਾਂ ਤੇ ਛੁਰੀ ਚਲਾਉਂਦੇ ਸੀ, ਲੋਕਾਂ ਦਾ ਸ਼ੋਸ਼ਣ ਕਰਦੇ ਸੀ, ਉਹਨਾਂ ਦੇ ਗਲਾਂ ਦੇ ਵਿੱਚ ਜਨੇਊ ਸਨ। ਮਾਣਸ ਖਾਣੇ ਕਰੇ ਨਿਵਾਜ, ਛੁਰੀ ਬਗਾਇਣ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵਿਆਵੈ ਉਹੀ ਸਾਧ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਕਹਿੰਦੇ ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਸਾਰੇ ਪਾਸੇ ਝੂਠ ਦੇ ਪਸਾਰਾ ਸੀ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਬੇਲਾਲ। ਚਾਹੇ ਸਤਿਗੁਰੂ ਮਹਾਰਾਜ ਦਾ ਜਨੇਊ ਦੇ ਸਮੇਂ ਦੀ ਗੱਲ ਹੈ, ਇਨਕਾਰ ਕਰਦੇ ਆ, ਕਹਿੰਦੇ ਇਦਾਂ ਦਾ ਹੈ ਤਾਂ ਜਨੇਊ ਪਾ ਦਿਓ। ਕਿੱਦਾਂ ਦਾ ਚਾਹੀਦਾ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਤ। ਤੇ ਇਦਾਂ ਦਾ ਹੈ ਤਾਂ ਮੇਰੇ ਗਲੇ ਵਿੱਚ ਪਾ ਦੇ। ਪਾਤਸ਼ਾਹ ਨੇ ਕਿਹਾ ਸੀ, ਇਦਾਂ ਕਰੋ ਪੰਡਤ ਹਰਦਿਆਲ ਨੂੰ ਕਿ ਮੇਰੇ ਜਨੇਊ ਪਾਉਣ ਤੋਂ ਪਹਿਲਾਂ ਮੇਰੀ ਭੈਣ ਨੂੰ ਪਾਓ। ਮੇਰੀ ਬੇਬੇ ਬੇਬੇ ਨਾਨਕੀ ਪੰਜ ਸਾਲ ਵੱਡੀ ਆ। ਉਹ ਕਹਿੰਦੇ ਇਸਤਰੀ ਨਹੀਂ ਪਾ ਸਕਦੀ। ਕਹਿੰਦੇ ਫਿਰ ਮਰਦਾਨੇ ਨੂੰ ਪਾ ਦਿਓ। ਕਹਿੰਦੇ ਇਹ ਨੀਵੀਂ ਜਾਤ ਦਾ ਹੈ। ਗੁਰੂ ਸਾਹਿਬ ਕਹਿੰਦੇ ਫਿਰ ਕਾਹਦਾ ਧਰਮ ਹੋਇਆ ਜੋ ਇਸਤਰੀ ਨਹੀਂ ਅਪਣਾ ਸਕਦੀ, ਕੋਈ ਛੋਟੀ ਜਾਤ ਦਾ ਨਹੀਂ ਅਪਣਾ ਸਕਦਾ, ਤੇ ਫਿਰ ਮੈਂ ਵੀ ਧਰਮ ਮੈਂ ਵੀ ਨਹੀਂ ਇਹ ਵੀ ਕਬੂਲ ਕਰਦਾ। ਉਹ ਧਰਮ ਜਿਹੜਾ ਬੰਦਸ਼ਾਂ ਦੇ ਵਿੱਚ ਧਰਮ ਥੋੜ੍ਹੇ ਆ। ਚਾਹੇ ਗੁਰੂ ਸਾਹਿਬ ਮਹਾਰਾਜ ਜਗਨਨਾਥਪੁਰੀ ਜਾਂਦੇ ਆ, ਹਰਿਦੁਆਰ ਜਾਂਦੇ ਆ, ਚਾਹੇ ਕਾਬੇ ਜਾਂਦੇ, ਉਹਨਾਂ ਨੂੰ ਸਵਾਲ ਕੀਤੇ ਜਾਂਦੇ ਆ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੀ, ਕੋਈ ਵੀ ਹੋਵੇ। ਇਹ ਸਮਾਂ ਜਿਹੜਾ ਸਾਧ ਸੰਗਤ ਜੀ ਸਤਿਗੁਰ ਦਾ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਦਾ, ਤਕਰੀਬਨ ਅਠਾਰਾਂ ਸਾਲ ਗੁਰੂ ਨਾਨਕ ਪਾਤਸ਼ਾਹ ਨੇ ਕਰਤਾਰਪੁਰ ਦੇ ਵਿੱਚ ਖੇਤੀ ਕੀਤੀ ਹੈ। ਭਾਵੇਂ ਅਸੀਂ ਕਾਲਪਨਿਕ ਤਸਵੀਰਾਂ ਦੇ ਪੁਜਾਰੀ ਨਹੀਂ ਹਾਂ, ਤਸਵੀਰਾਂ ਬਹੁਤ ਮਿਲਦੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਨਾਨਕ ਸਾਹਿਬ ਦੀਆਂ ਤਸਵੀਰਾਂ ਬਹੁਤ ਮਿਲਦੀਆਂ, ਪਰ ਕਿਸੇ ਨੇ ਅੱਜ ਤੱਕ ਦੇਖਿਆ ਵੀ ਗੁਰੂ ਨਾਨਕ ਖੇਤੀ ਕਰਦਾ ਸੀ ਉਹਦੀ ਤਸਵੀਰ ਹੋਵੇ?
ਕਿਉਂਕਿ ਬਾਬਿਆਂ ਨੇ ਆਪਣੇ ਵਰਗੇ ਬਣਾਉਣਾ ਸੀ ਨਾ। ਉੱਦਾਂ ਚੌਂਕੜਾ ਮਾਰ ਕੇ ਇੱਧਰ ਲੋਟਾ ਰੱਖ ਦਿੱਤਾ, ਇੱਧਰ ਸੇਬ ਕੇਲੇ ਰੱਖ ਦਿੱਤੇ, ਇੱਕ ਮਾਲਾ ਸਿਰ ਤੇ ਪਾਤੀ, ਗਲੇ ਵਿੱਚ ਪਾਤੀ, ਇੱਕ ਹੱਥ 'ਚ ਫੜਾ ਦਿੱਤੀ। ਤੇ ਗੁਰੂ ਨਾਨਕ ਤਾਂ ਕਿਰਤੀ ਸੀ, ਕਿਰਤ ਕਰਦਾ ਸੀ। ਅੱਜ ਜਿੱਦਣ ਭਾਈ ਲਹਿਣਾ ਜੀ ਗਏ ਨਾ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਕੋਲ, ਗੁਰੂ ਨਾਨਕ ਸਾਹਿਬ ਕੀ ਕਰ ਰਹੇ ਸੀ? ਸਤਿਗੁਰੂ ਮਹਾਰਾਜ ਖੁਰਪਾ ਲੈ ਕੇ ਨਾ ਨਦੀਨ ਪੁੱਟ ਰਹੇ ਸੀ, ਖੇਤਾਂ ਦੇ ਵਿੱਚ ਕੰਮ ਕਰ ਰਹੇ ਆ। ਭਾਈ ਲਹਿਣਾ ਜੀ ਘੋੜੀ ਤੇ ਚੜ੍ਹ ਕੇ ਆਏ। ਇੱਕੋ ਸ਼ਬਦ ਸੁਣਿਆ ਭਾਈ ਲਹਿਣਾ ਜੀ ਨੇ, ਇੱਕੀਵੀਂ ਪੌੜੀ ਆਸਾ ਕੀ ਵਾਰ ਦੀ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀ। ਤੁਰ ਪਏ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ। ਕਦੇ ਦਰਸ਼ਨ ਨਹੀਂ ਕੀਤੇ ਸਨ, ਦੇਖਿਆ ਵੀ ਕੋਈ ਬੈਠਾ ਹੈ, ਆਵਾਜ਼ ਦਿੱਤੀ, ਬਾਬਾ ਜੀ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਜਾਣਾ ਹੈ। ਉੱਠ ਕੇ ਖੜੇ ਹੋ ਗਏ। ਆ ਭਾਈ ਮੈਂ ਤੈਨੂੰ ਲੈ ਚੱਲਦਾ, ਜੇ ਮੈਂ ਤੈਨੂੰ ਦੱਸ ਦਿੱਤਾ ਤੂੰ ਰਸਤਾ ਭਟਕ ਸਕਦਾ, ਮੈਂ ਤੈਨੂੰ ਛੱਡ ਹੀ ਆਉਣਾ, ਮੈਨੂੰ ਲਗਾਮਾਂ ਫੜਾ ਦੇ ਘੋੜੇ ਦੀਆਂ। ਘੋੜੇ ਦੀਆਂ ਲਗਾਮਾਂ ਫੜ ਲਈਆਂ। ਹੁਣ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੀ ਉਮਰ ਸਾਧ ਸੰਗਤ ਜੀ ਉਸ ਵੇਲੇ ਤਰੇਹਠ ਕੁ ਸਾਲ ਦੀ ਸੀ ਤੇ ਭਾਈ ਲਹਿਣਾ ਜੀ ਦੀ ਉਮਰ ਅਠਾਈ ਸਾਲ ਦੀ ਹੈ, ਘੋੜੀ ਤੇ ਬੈਠੇ ਆ। ਗੁਰੂ ਸਾਹਿਬ ਨੇ ਲਗਾਮਾਂ ਫੜ ਲਈਆਂ, ਤੁਰਦੇ ਗਏ। ਜਦੋਂ ਧਰਮਸ਼ਾਲ ਪਹੁੰਚ ਗਏ, ਆਖਿਆ ਘੋੜੀ ਉੱਥੇ ਬੰਨ੍ਹ ਦੇ, ਹੱਥ ਪੈਰ ਧੋ ਕੇ ਦਰਬਾਰ ਦੇ ਵਿੱਚ ਆ ਜਾ। ਤੇ ਸਾਧ ਸੰਗਤ ਜੀ ਜਦੋਂ ਭਾਈ ਲਹਿਣਾ ਜੀ ਅੰਦਰ ਜਾਂਦੇ ਆ, ਅੰਦਰ ਜਾ ਕੇ ਇੱਕਦਮ ਬਾਹਰ ਆ ਜਾਂਦੇ ਆ, ਫਿਰ ਇੱਕ ਸਿੱਖ ਨੂੰ ਪੁੱਛਦੇ ਆ ਵੀ ਬਾਬਾ ਨਾਨਕ ਕੌਣ ਹੈ? ਕਹਿੰਦੇ ਉਹੀ ਹੈ ਜਿਹੜਾ ਸਾਹਮਣੇ ਬੈਠਾ। ਬੜਾ ਵੱਡਾ ਝਟਕਾ ਲੱਗਾ ਤੇ ਜਾਂਦੇ ਸਤਿਗੁਰ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਤੇ ਰੋਣ ਲੱਗ ਪਏ। ਗੁਰੂ ਪਾਤਸ਼ਾਹ ਪੁੱਛਦੇ, ਲਹਿਣਿਆ ਰੋਂਦਾ ਕਾਹਤੇ ਐ, ਕਿਉਂ ਰੋ ਰਿਹਾ ਹੈ? ਕਹਿਣ ਲੱਗਾ, ਸਤਿਗੁਰੂ ਇਹ ਦੱਸ ਦਿਓ, ਇਹ ਦੱਸ ਦਿਓ ਵੀ ਜਿਹੜਾ ਬੰਦਾ ਦੁਨੀਆ ਵਿੱਚ ਪਾਪ ਕਰਦਾ ਹੈ ਉਹ ਤੇਰੇ ਦਰ ਆ ਕੇ ਬਖਸ਼ਿਆ ਜਾਂਦਾ ਹੈ, ਪਰ ਜਿਹੜਾ ਤੇਰੇ ਘਰ ਆ ਕੇ ਪਾਪ ਕਰੇ ਤਾਂ ਕਿੱਥੇ ਬਖਸ਼ਿਆ ਜਾਏਗਾ? ਕਹਿੰਦੇ ਤੂੰ ਆਖਿਆ ਨਾ ਮੇਰਾ ਨਾਮ ਲਹਿਣਾ, ਤੇ ਤੂੰ ਲੈਣਾ ਤੇ ਮੈਂ ਦੇਣਾ, ਤੇ ਜਿਹੜੇ ਲੈਣਦਾਰ ਹੁੰਦੇ ਆ ਤੇ ਘੋੜੀਆਂ ਚੜ੍ਹ ਕੇ ਆਉਂਦੇ। ਗੁਰੂ ਨਾਨਕ ਸਾਹਿਬ ਨੇ ਪ੍ਰੀਖਿਆਵਾਂ ਲਈਆਂ ਸਾਧ ਸੰਗਤ ਜੀ, ਸੱਤ ਸਾਲ ਸੇਵਾ ਕੀਤੀ, ਸੱਤ ਸਾਲ, ਅਠਾਈ ਸਾਲ ਦੀ ਉਮਰ ਤੋਂ ਸ਼ੁਰੂ ਕੀਤੀ, ਪੈਂਤੀ ਸਾਲ ਦੀ ਉਮਰ ਸੀ।
ਗੁਰੂ ਸਾਹਿਬ ਨੇ ਜਿਹੜੀ ਪ੍ਰੀਖਿਆ ਲਈ ਉਹਦੇ ਵਿੱਚੋਂ ਪਾਸ ਹੋਇਆ। ਜੇ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਰਾਤ ਹੈ ਤੇ ਕਹਿੰਦੇ ਰਾਤ ਹੈ, ਦਿਨ ਹੈ ਤੇ ਦਿਨ। ਇੱਕ ਦਿਨ ਨਾ ਬਾਬਾ ਬੁੱਢਾ ਜੀ ਦੇ ਮਨ ਵਿੱਚ ਵੀ ਆ ਗਏ, ਉਹ ਵੀ ਸੇਵਾ ਕਰਦੇ ਸੀ ਵੀ ਗੁਰੂ ਸਾਹਿਬ ਲਹਿਣੇ ਨਾਲ ਬੜਾ ਪਿਆਰ ਕਰਦੇ ਆ, ਸੇਵਾ ਤਾਂ ਅਸੀਂ ਵੀ ਕਰਦੇ ਆ। ਇੱਕ ਦਿਨ ਬੁੱਢੇ ਕੇ ਮਨ ਆਈ, ਹਮ ਵੀ ਸੇਵਾ ਕਰੇ ਅਧਿਕਾਈ, ਅਸੀਂ ਵੀ ਸੇਵਾ ਕਰਦੇ ਆ। ਤੇ ਗੁਰੂ ਸ਼ੱਕ ਨਹੀਂ ਰਹਿਣ ਦਿੰਦਾ ਜੇ ਅਸੀਂ ਭਾਵਨਾ ਨਾਲ, ਇਮਾਨਦਾਰੀ ਦੇ ਨਾਲ ਸਤਿਗੁਰ ਦੀ ਸੇਵਾ ਵਿੱਚ ਜੁੜਦੇ ਹਾਂ। ਗੁਰੂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੀ ਸ਼ੰਕਾ ਦੂਰ ਕਰ ਦਿੰਦਾ ਹੈ। ਤੇ ਗੁਰੂ ਉਹੀ ਹੈ। ਆ ਸ਼ਬਦ ਪੜ੍ਹਦੇ ਹੋ ਨਾ ਸਾਧ ਸੰਗਤ ਜੀ ਆਪ, ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਦਰਸ਼ਨ ਭਾਵ ਜਦ ਤੇਰੇ ਉਪਦੇਸ਼ਾਂ ਨੂੰ ਸਮਝ ਲਿਆ। ਗੁਰੂ ਨਾਨਕ ਸਾਹਿਬ ਨੇ ਅੱਧੀ ਰਾਤ ਨੂੰ ਆਵਾਜ਼ ਦਿੱਤੀ, ਚੱਲ ਬੁੱਢਿਆ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਕਰਨ ਚੱਲੀਏ। ਬਾਬਾ ਬੁੱਢਾ ਸਾਹਿਬ ਨੇ ਆਖਿਆ, ਪਾਤਸ਼ਾਹ ਜੀ ਅੱਧੀ ਰਾਤ ਹੋਈ ਹੈ, ਅੱਧੀ ਰਾਤ ਹੋਈ ਹੈ, ਕੋਈ ਗੱਲ ਨਹੀਂ, ਲਹਿਣਿਆ ਚੱਲ ਚੱਲੀਏ, ਅੰਮ੍ਰਿਤ ਵੇਲਾ ਹੋ ਗਿਆ, ਸੱਤ ਬਚਨ। ਬਾਬਾ ਬੁੱਢਾ ਜੀ ਦੇਖਦੇ ਰਹਿ ਗਏ। ਹੁਣ ਗੱਲ ਉੱਥੇ ਰਾਤ ਦੀ ਨਹੀਂ, ਗੱਲ ਤਾਂ ਰਾਜ ਦੀ ਹੈ, ਗੱਲ ਤਾਂ ਰਜਾ ਦੀ ਸੀ। ਇੱਕ ਦਿਨ ਆਖਿਆ, ਲਹਿਣਿਆ ਚਾਦਰਾਂ ਬੜੀਆਂ ਗੰਦੀਆਂ ਦਰਬਾਰ ਦੀਆਂ। ਭਾਈ ਲਹਿਣਾ ਜੀ ਨੇ ਇਕੱਠੀਆਂ ਕਰ ਦਿੱਤੀਆਂ, ਪੰਡ ਬੰਨ੍ਹ ਲਈ, ਸਿਰ ਤੇ ਰੱਖ ਲਈ। ਬਾਬਾ ਬੁੱਢਾ ਜੀ ਕੋਲ ਨਹੀਂ ਰਿਹਾ ਗਿਆ ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਲਹਿਣਿਆ ਤੈਨੂੰ ਤਾਂ ਪਤਾ ਨਾ, ਚਾਦਰਾਂ ਕੱਲ੍ਹ ਵਿਛਾਈਆਂ ਹੱਲੇ ਔਰ ਚਾਦਰਾਂ ਸਾਫ਼ ਹਨ। ਤੇ ਭਾਈ ਲਹਿਣਾ ਜੀ ਨੇ ਆਖਿਆ ਵੀ ਜਿਹੜੀਆਂ ਚਾਦਰਾਂ ਜਾਂ ਕੋਈ ਵੀ ਚੀਜ਼ ਮੇਰੀ ਗੁਰੂ ਦੀ ਨਜ਼ਰ ਵਿੱਚ ਮੈਲੀ ਆ ਤਾਂ ਮੈਲੀ ਹੈ, ਮੇਰੇ ਗੁਰੂ ਨੇ ਹੁਕਮ ਕਰ ਦਿੱਤਾ ਤੇ ਮੈਂ ਤਾਂ ਲੈ ਕੇ ਜਾਣਾ। ਅੱਧੀ ਰਾਤ ਨੂੰ ਆਖਿਆ ਕੱਪੜੇ ਧੋ ਕੇ ਸੁਕਾ ਕੇ ਲਿਆ ਲਹਿਣਿਆ। ਬਾਬਾ ਬੁੱਢਾ ਜੀ ਕਹਿੰਦੇ ਹੁਣ ਮਨ ਵਿੱਚ ਸੋਚਦੇ ਵੀ ਕਿਹੜੀ ਧੁੱਪ ਨਿਕਲੀ ਰਾਤ ਨੂੰ, ਪਰ ਉਹ ਵਿਸ਼ਵਾਸ ਸੀ ਸਾਧ ਸੰਗਤ ਜੀ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਧਾ ਜਾਇਸੀ। ਇਹ ਨਹੀਂ ਕਿ ਭਾਈ ਲਹਿਣਾ ਹੁਕਮ ਨਹੀਂ, ਬਾਬਾ ਬੁੱਢਾ ਜੀ ਹੁਕਮ ਨਹੀਂ ਮੰਨਦੇ ਸੀ। ਇੱਕ ਗੁਰੂ ਸਾਹਿਬ ਜੀ ਵਰਤਾਰਾ ਵਰਤਾ ਰਹੇ ਆ, ਇੱਕ ਸੋਝੀ ਦੇ ਰਹੇ ਆ ਸਾਨੂੰ ਸਾਡੇ ਜੀਵਨ ਦੇ ਵਾਸਤੇ। ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਸ ਦਿਨ ਗੁਰਤਾ ਗੱਦੀ ਦਿੱਤੀ ਨਾ ਭਾਈ ਲਹਿਣਾ ਜੀ ਨੂੰ, ਦੇਖੋ ਇੱਕ ਦੁਨੀਆ ਦੇ ਵਿੱਚ ਬਹੁਤ ਵੱਡਾ ਇੱਕ ਸਤਿਗੁਰੂ ਜੀ ਨੇ ਸਬਕ ਦਿੱਤਾ, ਦੁਨੀਆ ਨੂੰ ਸੁਨੇਹਾ ਦਿੱਤਾ। ਅੱਜ ਕੋਈ ਵੀ ਧਾਰਮਿਕ ਦੁਨੀਆ ਦੇ ਵਿੱਚ ਵੀ ਲੈ ਲਓ, ਚਾਹੇ ਪਰਿਵਾਰਕ ਤੌਰ ਤੇ ਵੀ ਕੋਈ ਹੋਏਗਾ ਜਿਹੜਾ ਚਾਬੀਆਂ ਆਪਣੇ ਬੱਚਿਆਂ ਨੂੰ ਦੇ ਦਿੰਦਾ ਹੈ, ਜਾਂ ਧਾਰਮਿਕ ਤੌਰ ਤੇ ਵੀ ਆਪਣੀ ਜਗ੍ਹਾ ਦੂਸਰੇ ਨੂੰ ਗੱਦੀ ਤੇ ਬਿਠਾ ਦਿੰਦਾ ਹੈ।
ਕੋਈ ਹੋ ਗਿਆ ਹੋਏਗਾ। ਪਰ ਗੁਰੂ ਨਾਨਕ ਪਾਤਸ਼ਾਹ ਨੇ ਹੁਣ ਲਹਿਣਾ ਜੀ ਇਸ ਕਰਕੇ ਸੇਵਾ ਨਹੀਂ ਕਰਦੇ ਕਿ ਮੈਨੂੰ ਗੱਦੀ ਮਿਲੇਗੀ, ਵੀ ਮੈਂ ਸੇਵਾ ਕਰ ਲਾਂ ਮੈਨੂੰ ਗੱਦੀ ਮਿਲ ਜਾਏਗੀ। ਗੁਰੂ ਸਾਹਿਬ ਇਸ ਕਰਕੇ ਸੇਵਾ ਕਰਦੇ ਵੀ ਗੁਰੂ ਨਾਨਕ ਦਾ ਪਿਆਰ ਮੈਨੂੰ ਪ੍ਰਾਪਤ ਹੋ ਜਾਏ, ਗੁਰੂ ਨਾਨਕ ਦੀ ਬਖਸ਼ਿਸ਼ ਮੈਨੂੰ ਜੀਵਨ ਦੇ ਵਿੱਚ ਪ੍ਰਾਪਤ ਹੋ ਜਾਏ। ਕਿਸੇ ਨੂੰ ਨਹੀਂ ਪਤਾ ਵੀ ਗੁਰੂ ਨਾਨਕ ਨੇ ਕੀ ਕਰਨਾ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਥਾਪਿਆ ਲਹਿਣਾ ਜੀਵੰਦੇ ਗੁਰ ਆਈ ਸਿਰ ਸਤਰ ਫਰਾਇਆ। ਆਪਣੇ ਇਹਾਤੀ ਦੇ ਵਿੱਚ, ਆਪਣੇ ਸਮੇਂ ਵਿੱਚ ਰਹਿੰਦੇ ਆ। ਉਸ ਤੋਂ ਬਾਅਦ ਕਾਫੀ ਦਿਨ ਗੁਰੂ ਨਾਨਕ ਸਾਹਿਬ ਜੀ ਸਰੀਰਕ ਤੌਰ ਤੇ ਰਹੇ ਆ। ਜੋ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਆਉਂਦਾ, ਕਹਿੰਦੇ ਨਹੀਂ ਭਾਈ, ਹੁਣ ਜੋਤ ਜਿਹੜੀ ਆ ਗੁਰੂ ਅੰਗਦ ਦੇ ਵਿੱਚ ਹੈ। ਹੈ ਦੁਨੀਆ ਦੇ ਵਿੱਚ ਕੋਈ ਆਪ ਮੱਥਾ ਟੇਕ ਕੇ ਆਪੇ ਗੁਰ ਚੇਲਾ, ਇਹ ਪਰੰਪਰਾ ਆਰੰਭ ਕਰ ਦਿੱਤੀ। ਮੱਥਾ ਟੇਕ ਕੇ ਆਪਣੇ ਸੇਵਕ ਦੇ ਚਰਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ। ਤੇ ਗੁਰੂ ਪਾਤਸ਼ਾਹ ਮਹਾਰਾਜ, ਹੁਣ ਸਵਾਲ ਪੈਦਾ ਹੋਇਆ ਸਾਧ ਸੰਗਤ ਜੀ, ਸੁਭਾਵਿਕ ਸੀ ਵਿਰੋਧਤਾ ਹੋਣੀ। ਦੋ ਸ਼ਬਦ ਹੁੰਦੇ ਆਪਾਂ ਵਰਤਦੇ ਭਾਵੇਂ ਆ, ਇੱਕ ਸ਼ਬਦ ਹੈ ਗੁਰ ਗੁਰਤਾ ਗੱਦੀ, ਇੱਕ ਹੈ ਸ਼ਬਦ ਗੁਰਿਆਈ। ਵੈਸੇ ਗੁਰਮਤਿ ਦਾ ਸ਼ਬਦ ਹੈ ਗੁਰਿਆਈ, ਗੁਰੂ ਤੋਂ ਆਈ, ਗੁਰੂ ਤੋਂ ਬਖਸ਼ਿਸ਼ ਆਈ। ਗੱਦੀ ਜਿਹੜੀ ਹੁੰਦੀ ਹੈ ਤੇ ਗੱਦੀ ਦਾ ਮਾਲਕ ਫਿਰ ਪੁੱਤਰ ਹੀ ਬਣਦਾ। ਜੇ ਗੱਦੀ ਹੁੰਦੀ ਨਾ, ਇਹ ਗੱਦੀ ਨਹੀਂ ਹੈ, ਗੁਰਿਆਈ ਹੈ, ਇਹ ਗੁਰੂ ਤੋਂ ਆਈ ਹੈ। ਭਾਵੇਂ ਗੁਰਬਾਣੀ ਦੇ ਵਿੱਚ ਪੜ੍ਹ ਲਓ, ਭਾਵੇਂ ਇਤਿਹਾਸ ਦੇ ਵਿੱਚ ਪੜ੍ਹ ਲਓ। ਕਹਿਣ ਲੱਗੇ ਪੁੱਤਰਾਂ ਨੇ ਆਖਿਆ ਵੀ ਸਤਿਗੁਰੂ ਮਹਾਰਾਜ ਸਾਡੇ ਵਿੱਚ ਕੀ ਕਮੀ ਸੀ? ਗੁਰੂ ਸਾਹਿਬ ਕਹਿੰਦੇ ਜਿਹੜੀ ਵਸਤੂ ਮੈਂ ਦੇਣੀ ਸੀ, ਜਿਹੜੀ ਵਸਤੂ ਟਿਕਾਣੀ ਸੀ, ਤੁਹਾਡੇ ਕੋਲ ਭਾਂਡਾ ਹੀ ਕੋਈ ਨਹੀਂ ਸੀ। ਕਹਿਣ ਲੱਗੇ ਭਾਂਡਾ ਸੀ, ਕਿਹੜਾ ਭਾਂਡਾ? ਕਹਿੰਦੇ ਮੈਂ ਤਾਂ ਦਿੱਤਾ ਸੀ, ਤੁਸੀਂ ਲਿਆ ਹੀ ਨਹੀਂ। ਜਿਹੜੀ ਵਸਤੂ ਰੱਖਣੀ ਸੀ, ਭਾਂਡਾ ਦਿੱਤਾ ਸੀ, ਤੁਸੀਂ ਲਿਆ ਹੀ ਨਹੀਂ। ਕਹਿਣ ਲੱਗੇ ਕਿਹੜਾ? ਕਹਿੰਦੇ ਮੈਂ ਕਟੋਰਾ ਸਿੱਟਿਆ ਸੀ ਨਾ ਚਿੱਕੜ ਦੇ ਵਿੱਚ। ਬਾਬਾ ਸ਼੍ਰੀ ਚੰਦ ਮੈਂ ਤੈਨੂੰ ਵੀ ਕਿਹਾ ਸੀ, ਲਖਮੀ ਦਾਸ ਤੈਨੂੰ ਵੀ ਕਿਹਾ ਸੀ, ਤੂੰ ਕਹਿੰਦਾ ਨਵਾਂ ਆ ਜਾਏਗਾ, ਤੇ ਲਹਿਣੇ ਨੇ ਤੇ ਧੋ ਕੇ ਲਿਆ ਕੇ ਰੱਖ ਦਿੱਤਾ। ਗੱਲ ਤਾਂ ਭਾਂਡੇ ਦੀ ਸੀ ਨਾ, ਇਹ ਤਾਂ ਇੱਕ ਸੰਕੇਤ ਸੀ, ਇੱਕ ਗੁਰੂ ਸਾਹਿਬ ਨੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਸੰਕੇਤ ਹੈ ਨਾ, ਇੱਕ ਸਮਝਾਉਣ ਦਾ ਤਰੀਕਾ ਸੀ। ਭਾਂਡਾ ਕਿਹੜਾ ਸੀ? ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਇਸੀ। ਹਿਰਦੇ ਭਾਂਡੇ ਜਿੱਥੇ ਗੁਰੂ ਨਾਨਕ ਨੇ ਨਿਵਾਸ ਕਰਨਾ ਸੀ, ਜਿੱਥੇ ਨਿਵਾਸ ਕਰਨਾ ਸੀ, ਗੁਰੂ ਪਾਤਸ਼ਾਹ ਨੇ ਕੀ ਕੀਤਾ? ਬੜਾ ਸੋਹਣਾ ਕਿਸੇ ਅਦੀਬ ਨੇ ਲਿਖਿਆ, ਇਸ਼ਕ ਕੀ ਭੱਠੀ ਮੈਂ ਜਿਸਮ ਡਾਲ ਕਰ ਕੁੰਦਨ ਕੀਆ, ਲਹਿਣੇ ਸੇ ਅੰਗਦ ਅੰਗਦ ਸੇ ਅੱਲਾ ਕਰ ਦਿਆ, ਆਪਣਾ ਰੂਪ ਬਣਾ ਦਿੱਤਾ। ਤੇ ਹੁਣ ਅੱਜ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਇੱਕ ਸਵਾਲ ਪੈਦਾ ਹੁੰਦਾ ਤੁਹਾਡੇ ਮਨ ਵਿੱਚ ਵੀ ਸੁਭਾਵਿਕ ਆ ਸਕਦਾ। ਅਸੀਂ ਪੁਰਾਣੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਏ, ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਝਗੜਾ ਹੋ ਗਿਆ। ਕਹਾਣੀ ਇਸ ਤਰ੍ਹਾਂ ਸੁਣਾਈ ਜਾਂਦੀ ਹੈ। ਤੇ ਜਦੋਂ ਝਗੜਾ ਹੋਇਆ, ਕਹਿੰਦੇ ਜੀ ਗੁਰੂ ਸਾਹਿਬ ਜੀ ਚਾਦਰ ਲੈ ਕੇ ਪਏ ਸੀ, ਮਤਲਬ ਸਰੀਰ ਛੱਡ ਦਿੱਤਾ, ਚੋਲਾ ਛੱਡ ਦਿੱਤਾ। ਜਦੋਂ ਚਾਦਰ ਦੇਖੀ ਥੱਲੇ ਫੁੱਲ ਸਨ, ਆਖੋ ਸਤਨਾਮ ਵਾਹਿਗੁਰੂ। ਆ ਜਿਹੜੇ ਕਹਿੰਦੇ ਨਾ ਬੋਲੋ ਜੀ ਸਤਨਾਮ ਵਾਹਿਗੁਰੂ, ਮਤਲਬ ਕੀ ਆ? ਆਪਣੀਆਂ ਗੱਲਾਂ ਵਿੱਚ ਦੂਸਰੇ ਨੂੰ ਵੀ ਸਹਿਮਤ ਕਰਦੇ, ਸੰਗਤ ਨੂੰ ਵੀ ਸਹਿਮਤ ਕਰਦੇ। ਭਾਈ ਕਾਹਨ ਸਿੰਘ ਨਾਭਾ ਨੂੰ ਪੜ੍ਹ ਕੇ ਦੇਖੋ, ਅਬ ਜਿਹੜੇ ਵਾਰ-ਵਾਰ ਕਹਿੰਦੇ ਬੋਲੋ ਜੀ, ਮਤਲਬ ਉਹ ਆਪਣੀ ਗੱਲ ਦੇ ਨਾਲ ਸੰਗਤ ਨੂੰ ਵੀ ਸਹਿਮਤ ਕਰ ਲੈਂਦੇ ਆ। ਹੁਣ ਦੇਖੋ ਸਵਾਲ ਪੈਦਾ ਹੁੰਦਾ ਵੀ ਹਿੰਦੂ ਤੇ ਮੁਸਲਮਾਨ ਝਗੜਾ ਕਰ ਰਹੇ, ਹਿੰਦੂ ਤੇ ਮੁਸਲਮਾਨ ਝਗੜਾ ਕਰ ਰਹੇ ਆ, ਤੇ ਹੁਣ ਉਹਨਾਂ ਲੋਕਾਂ ਨੂੰ ਪੁੱਛਿਆ ਜਾਏ ਜਿਨ੍ਹਾਂ ਨੇ ਸਾਖੀ ਲਿਖੀ ਆ, ਕਹਾਣੀ ਲਿਖੀ ਆ, ਵੀ ਉਦੋਂ ਗੁਰੂ ਗੁਰੂ ਅੰਗਦ ਦੇਵ ਜੀ ਕਿੱਥੇ ਸਨ? ਗੁਰੂ ਨਾਨਕ ਸਾਹਿਬ ਦਾ ਪਰਿਵਾਰ ਕਿੱਥੇ ਸੀ? ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਕਿੱਥੇ ਸਨ? ਇਹਨਾਂ ਨੇ ਉਹ ਚੀਜ਼ ਨੂੰ ਸਾਹਮਣੇ ਲਿਆਂਦਾ। ਇਹ ਠੀਕ ਹੈ, ਇਹ ਕਿਸੇ ਭਾਵਨਾ ਦੇ ਨਾਲ ਸਾਖੀ ਲਿਖੀ ਗਈ ਆ ਵੀ ਗੁਰੂ ਨਾਨਕ ਨੂੰ ਸਾਰੇ ਮੰਨਦੇ ਸੀ, ਪਰ ਉਹ ਭਾਵਨਾ ਅੱਜ ਗਲਤ ਹੋ ਰਹੀ ਹੈ ਸਾਧ ਸੰਗਤ ਜੀ। ਅੱਜ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਾਨੂੰ ਇਤਿਹਾਸ ਪਰੋਸਿਆ ਜਾ ਰਿਹਾ, ਕਹਿੰਦੇ ਵੀ ਗੁਰੂ ਨਾਨਕ ਤਾਂ ਹਿੰਦੂ ਹੀ ਸੀ ਨਾ, ਝਗੜਾ ਹੋਇਆ ਸੀ ਨਾ ਉਹਦੇ ਉਹਦੇ ਜੋਤੀ ਜੋਤ ਤੇ ਵੀ ਝਗੜਾ ਹੋਇਆ, ਗੁਰੂ ਨਾਨਕ ਤਾਂ ਹਿੰਦੂ ਸੀ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਸ ਵਿਚਾਰਧਾਰਾ ਨੂੰ ਰੱਦ ਕੀਤਾ। ਤੇ ਇੱਕ ਸੰਸਕਾਰ ਕਿਹਦੇ ਕਹਿਣ ਤੇ ਹੋਣਾ ਵਾ? ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਸਨ, ਸਿੱਖ ਸਨ ਉੱਥੇ, ਗੁਰੂ ਸਾਹਿਬ ਜੀ ਦੇ ਪਰਿਵਾਰ ਸੀ, ਉਹਨਾਂ ਦੇ ਪੁੱਤਰ ਸੀ ਬਾਬਾ ਸ਼੍ਰੀ ਚੰਦ ਲਖਮੀ ਦਾਸ ਜੀ। ਤੇ ਗੁਰੂ ਸਾਹਿਬ ਮਹਾਰਾਜ ਦਾ ਡਾਕਟਰ ਹਰਜਿੰਦਰ ਸਿੰਘ ਦਲਗੀਰ, ਮੈਂ ਇਸ ਕਰਕੇ ਕਿਉਂਕਿ ਕਈ ਨੂੰ ਸ਼ੰਕਾ ਹੋਵੇ ਪੜ੍ਹ ਸਕਦੇ ਹੋ ਤੁਸੀਂ ਕਿਤਾਬ, ਡਾਕਟਰ ਹਰਜਿੰਦਰ ਸਿੰਘ ਦਲਗੀਰ ਨੇ ਪੁਸਤਕ ਲਿਖੀ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਵੀ ਰਾਵੀ ਦੇ ਕਿਨਾਰੇ ਸਤਿਗੁਰੂ ਮਹਾਰਾਜ ਦੇ ਸਰੀਰ ਦੀ ਸੰਭਾਲ ਕੀਤੀ ਗਈ। ਤੇ ਕਿਉਂਕਿ ਜਿੱਦਾਂ ਆਪਾਂ ਦੁਨੀਆ ਤੋਂ ਜਾਂਦੇ ਆ ਨਾ, ਇਸ ਤਰ੍ਹਾਂ ਇਹ ਜੋਤੀ ਜੋਤ ਦਾ ਮਤਲਬ ਨਹੀਂ ਹੁੰਦਾ। ਸਰੀਰ ਤਾਂ ਗੁਰੂ ਸਾਹਿਬ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ। ਸਤਿਗੁਰੂ ਤਾਂ ਹੈ ਸਤਿਗੁਰੂ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਿਹਾ ਸਮਾਏ। ਤੇ ਜਿਹੜੇ ਤਾਂ ਲੀਨ ਹੋ ਜਾਂਦੇ ਨਾ, ਬੌਰ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੇ ਕਾ ਹੁਕਮ ਹੈ ਬੂਝ ਸਮਾਵੇਂਗੇ। ਜਨਮ ਮਰਨ ਦੋਹੂ ਮੈਂ ਨਾਹੀ, ਨਾ ਉਹ ਜਨਮ ਦੇ ਵਿੱਚ ਹੈ ਨਾ ਮਰਨ ਦੇ ਵਿੱਚ ਹੈ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਤਾਂ ਸੰਸਾਰ ਦੇ ਭਲੇ ਵਾਸਤੇ ਆਉਂਦੇ ਆ। ਇੱਕ ਹੋਰ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਗੱਲ ਬੈਠੀ ਹੈ ਵੀ ਅੱਜ ਗੁਰੂ ਨਾਨਕ ਸਾਹਿਬ ਦਾ ਸਰਾਧ ਹੈ, ਇਹ ਕਿਉਂ ਦਿਨ ਅਟਕਾਇਆ ਗਿਆ ਇਹਦੇ ਵਿੱਚ? ਇੱਕ ਤਾਂ ਸਾਡਾ ਕੈਲੰਡਰ ਨਹੀਂ ਬਣ ਰਿਹਾ। ਦੋ ਹਜ਼ਾਰ ਤਿੰਨ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਬਣਿਆ ਸੀ, ਇਹ ਦਿਨ ਉਹਦੇ ਵਿੱਚ ਨਹੀਂ ਆਉਂਦਾ ਸੀ, ਇਹਨਾਂ ਦਿਨਾਂ ਵਿੱਚ ਨਹੀਂ ਆਉਂਦਾ ਸੀ। ਹੁਣ ਦੇਖੋ ਨਾ ਤੁਸੀਂ ਕਿੰਨੇ ਗੁਰਪੁਰਬ ਆਪਾਂ ਮਨਾਉਂਦੇ, ਸਾਰੇ ਤੁਸੀਂ ਬੈਠੇ ਹੋ, ਅੱਗੇ ਪਿੱਛੇ ਦਿਨ ਹੋ ਹੀ ਜਾਂਦੇ ਆ ਨਾ, ਪਰ ਦਸਵਾਂ ਹੀ ਸ਼ਰਾਧ ਆਉਂਦਾ ਗੁਰੂ ਨਾਨਕ ਸਾਹਿਬ। ਕਿਹਨੇ ਬਣਾਇਆ? ਇਹ ਬ੍ਰਾਹਮਣ ਦੀ ਸੋਚ ਸੀ। ਗੁਰੂ ਨਾਨਕ ਸਾਹਿਬ ਜੀ ਸ਼ਰਾਧਾਂ ਤੋਂ ਜਿਹੜੇ ਆ ਦਿਨ ਮੰਨ ਵੀ ਲਓ, ਉਸ ਤੋਂ ਪੰਦਰਾਂ ਦਿਨ ਪਹਿਲਾਂ ਸਤਿਗੁਰੂ ਜੋਤੀ ਜੋਤ ਸਮਾਇਆ। ਅੱਜ ਦੇ ਦਿਨ ਮਾਤਾ ਸੁਲੱਖਣੀ ਜੀ ਜੋਤੀ ਜੋਤ ਸਮਾਏ ਸੀ। ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਉਹ ਅੱਜ ਦੇ ਦਿਨ ਜੋਤੀ, ਉਹਨਾਂ ਦਾ ਜੋੜ ਕੇ ਇੱਧਰ ਕਰਤਾ, ਉਹਨਾਂ ਨੂੰ ਅੱਗੇ ਕਰ ਦਿੱਤਾ। ਇਤਿਹਾਸ ਨੂੰ ਇਸ ਤਰ੍ਹਾਂ ਗੰਧਲਾ ਕਰ ਦਿੱਤਾ ਗਿਆ ਵੀ ਜਿਹਨੇ ਮਨਾ ਕੀਤਾ ਨਾ ਉਹਦਾ ਹੀ ਸ਼ਰਾਧ ਬਣਾ ਦਿਓ, ਵੀ ਜਿਹੜੇ ਗੁਰੂ ਗੁਰੂ ਨੇ ਮਨਾ ਕੀਤਾ ਨਾ, ਜਿਸ ਚੀਜ਼ ਤੋਂ ਮਨਾ ਕੀਤਾ ਉਹਦਾ ਹੀ ਸ਼ਰਾਧ ਬਣਾ ਦਿਓ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸੰਸਾਰ ਨੂੰ ਵਿਚਾਰਧਾਰਾ ਦਿੱਤੀ। ਜੋਤੀ ਜੋਤ ਦਾ ਮਤਲਬ ਹੈ ਕਿ ਆਪਣੀ ਵਿਚਾਰਧਾਰਾ ਗੁਰੂ ਨਾਨਕ ਪਾਤਸ਼ਾਹ ਨੇ ਲਹਿਣਾ ਜੀ ਦੇ ਅੰਦਰ ਟਿਕਾ ਦਿੱਤੀ। ਸੂਰਜ ਕਿਰਨ ਮਿਲੇ, ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨਾ ਬਰਫ਼ ਦੇ ਉੱਪਰ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨ। ਤੇ ਇਹ ਤਾਂ ਇੱਕ ਕਹਿਣ ਦਾ ਸੀ ਸਤਿਗੁਰੂ ਮਹਾਰਾਜ ਦਾ ਜੋ ਸਬਕ ਸੀ, ਜੋ ਦੁਨੀਆ ਦੇ ਵਿੱਚ ਸਤਿਗੁਰੂ ਨੇ ਸੁਨੇਹਾ ਦਿੱਤਾ ਵੀ ਇਹ ਜਿਹੜੀ ਵਿਚਾਰਧਾਰਾ ਹੈ, ਜੋਤ ਉਹਾਂ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਏ। ਤੇ ਆਪਣੀ ਵਿਚਾਰਧਾਰਾ ਇਹ ਵੀ ਹੋ ਸਕਦਾ ਸੀ ਗੁਰੂ ਨਾਨਕ ਸਾਹਿਬ ਜੀ ਇਕੱਲੇ ਆਪਣੀ ਲੰਬੀ ਉਮਰ ਕਰਕੇ ਜੋ ਦਸ ਜਾਮਿਆਂ 'ਚ ਕੀਤਾ ਇਕੱਲੇ ਵੀ ਕਰ ਸਕਦੇ ਸੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਪਰ ਉਸ ਤਰ੍ਹਾਂ ਸਤਿਗੁਰੂ ਜੀ ਸੰਸਾਰ ਦੇ ਵਿੱਚ ਆਏ ਆ ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਅਸੀਂ ਲੋਕ ਵਿਚਰਦੇ ਹਾਂ। ਸਤਿਗੁਰੂ ਨੇ ਵੀ ਕਰਕੇ ਦਿਖਾਤਾ। ਵੱਡੀ ਉਮਰ ਗੁਰੂ ਅਮਰਦਾਸ ਮਹਾਰਾਜ ਦੀ, ਛੋਟੀ ਜਿਹੀ ਉਮਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੀ, ਇਹ ਵੀ ਸਾਰਾ ਕੁਝ ਕਰਕੇ ਦਿਖਾਇਆ। ਪਰ ਸਾਨੂੰ ਇੱਕ ਵਿਚਾਰਧਾਰਾ ਦੇ ਨਾਲ ਜੋੜਿਆ। ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜੀਏ। ਸਤਾਰਾਂ ਰਾਗਾਂ ਦੇ ਵਿੱਚ ਗੁਰੂ ਸਾਹਿਬ ਦੇ ਨੌ ਸੌ ਚੁਹੱਤਰ ਸ਼ਬਦ ਹੈ, ਉਹ ਤੋਂ ਆਪਾਂ ਸੇਧ ਲੈ ਸਕਦੇ ਹਾਂ। ਮੈਂ ਤਾਂ ਇਹੀ ਬੇਨਤੀ ਕਰਾਂਗਾ, ਅਸੀਂ ਜੋ ਗੁਰਪੁਰਬ ਮਨਾਉਣ ਜਾ ਰਹੇ ਹਾਂ, ਗੁਰੂ ਨਾਨਕ ਸਾਹਿਬ ਦਾ ਵੀ ਪ੍ਰਕਾਸ਼ ਪੁਰਬ ਆ ਰਿਹਾ, ਸਮਾਂ ਹੈ ਹਾਲੇ। ਆਪਾਂ ਜਪਜੀ ਸਾਹਿਬ ਜਿਹੜੇ ਕਰਦੇ ਅਰਥ ਕਰਦੇ, ਬਹੁਤ ਚੰਗੀ ਗੱਲ ਹੈ। ਜਿਹੜੇ ਨਹੀਂ ਪੜ੍ਹਦੇ ਇੱਕ ਪੌੜੀ ਦੇ ਰੋਜ਼ ਅਰਥ ਪੜ੍ਹੋ, ਦੇਖੋ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਕੀ ਸੀ, ਕੀ ਸਾਨੂੰ ਸਤਿਗੁਰੂ ਮਹਾਰਾਜ ਨੇ ਸੰਦੇਸ਼ ਦਿੱਤਾ ਹੈ। ਅਸੀਂ ਇੱਕ ਤੇ ਟਿਕ ਜਾਈਏ ਨਾ ਪਹਿਲਾਂ, ਇੱਕ ਓੰਕਾਰ, ਭਟਕਣਾ ਹੀ ਖਤਮ ਹੋ ਜਾਏਗੀ, ਇੱਧਰ ਉੱਧਰ ਜਾਣਾ ਹੀ ਖਤਮ ਹੋ ਜਾਏਗਾ ਵੀ ਇੱਕ ਹੈ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਉਹਨਾਂ ਦੀ ਵਿਚਾਰਧਾਰਾ ਦੇ ਧਾਰਨੀ ਬਣ ਸਕੀਏ। ਜੋ ਸਤਿਗੁਰੂ ਨੇ ਉਪਦੇਸ਼ ਦਿੱਤੇ ਆ, ਗੁਰੂ ਨਾਨਕ ਸਾਹਿਬ ਅੱਜ ਵੀ ਸਾਡੇ ਕੋਲ ਹੈ, ਅੱਜ ਵੀ ਬਾਣੀ ਦੇ ਰੂਪ ਦੇ ਵਿੱਚ ਹਨ। ਇਹ ਤਾਂ ਸਰੀਰ ਹੈ ਇੱਕ, ਅੱਜ ਨਹੀਂ ਕੱਲ੍ਹ ਜਾਣਾ ਹੀ ਹੈ ਸਾਰਿਆਂ ਨੇ, ਜੋ ਉਪਜਿਓ ਸੋ ਬਿਨਸੈ। ਪਰ ਜਿਹੜੀ ਵਿਚਾਰਧਾਰਾ ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਉੱਪਰ ਬਖਸ਼ਿਸ਼ ਕੀਤੀ ਹੈ, ਸਾਨੂੰ ਮਾਣ ਕਰਨਾ ਚਾਹੀਦਾ ਹੈ। ਮੈਂ ਬੇਨਤੀ ਕਰ ਰਿਹਾ, ਸਾਨੂੰ ਮਾਣ ਕਰਨਾ। ਜਿਹੜੇ ਲੋਕ ਭਟਕ ਰਹੇ ਆ ਨਾ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭਟਕਦੇ ਆ, ਉਹਨਾਂ ਨੂੰ ਇਹ ਯਾਦ ਕਰਨਾ ਚਾਹੀਦਾ ਵੀ ਜੇ ਗੁਰੂ ਨਾਨਕ ਦਾ ਨਾਮ ਲੈਣ ਲਈ ਲੈਣ ਕਰਕੇ ਸਾਨੂੰ ਅਦਬ ਦੀ ਰੋਟੀ ਮਿਲ ਰਹੀ ਆ, ਜੇ ਗੁਰੂ ਨਾਨਕ ਦਾ ਨਾਮ ਲੈਣ ਦੇ ਲੋਕੀ ਸਾਡਾ ਸਤਿਕਾਰ ਕਰਦੇ ਆ, ਗੁਰੂ ਨਾਨਕ ਦਾ ਨਾਮ ਲੈਣ ਦੇ ਨਾਲ ਸਾਡੇ ਕਾਰੋਬਾਰ ਚੱਲਦੇ ਆ, ਫਿਰ ਅਸੀਂ ਕਾਹਦੇ ਭਟਕ ਰਹੇ ਆ? ਕੀ ਨਹੀਂ ਉਹਦੇ ਘਰ ਦੇ ਵਿੱਚ? ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਬਹੁਤ ਭਾਗਾਂ ਵਾਲੇ ਹੋ ਜੋ ਸਤਿਗੁਰੂ ਮਹਾਰਾਜ ਦਾ ਇਹ ਦਿਹਾੜਾ ਮਨਾਉਣਾ ਕਰ ਰਹੇ ਹੋ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।